ਪੰਜਾਬ ਦੀ ਧਰਤੀ ਤੋਂ ਹਜ਼ਾਰਾਂ ਨੌਜਵਾਨ ਵਿਦੇਸ਼ੀ ਧਰਤੀ ਤੇ ਆਪਣੇ ਸੁਨਹਿਰੇ ਭਵਿੱਖ ਦੀ ਆਸ ਲੈ ਕੇ ਜਾਂਦੇ ਨੇ। ਇਸ ਦੇ ਨਾਲ ਹੀ ਅਨੇਕਾਂ ਪੰਜਾਬੀ ਨੌਜਵਾਨ ਜ਼ਿੰਦਗੀ ਦੇ ਸੰਘਰਸ਼ ਨਾਲ ਜੂਝਦੇ ਹੋਏ ਮੌਤ ਦੇ ਮੂੰਹ ਦੇ ਵਿੱਚ ਵੀ ਚਲੇ ਜਾਂਦੇ ਹਨ। ਜੀ ਹਾਂ, ਅਜਿਹਾ ਹੀ ਮਾਮਲਾ ਅਮਰੀਕਾ ਤੋਂ ਸਾਹਮਣੇ ਆਇਆ, ਜਿੱਥੇ ਪੰਜਾਬੀ ਨੌਜਵਾਨ ਦੀ ਇੱਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ। ਮ੍ਰਿਤਕ ਦੀ ਪਹਿਚਾਣ ਸੁਖਵਿੰਦਰ ਸਿੰਘ ਸੋਨੂ ਵਜੋਂ ਹੋਈ ਹੈ। ਮ੍ਰਿਤਕ ਜਲੰਧਰ ਦੇ ਭੋਗਪੁਰ ਨੇੜੇ ਪਿੰਡ ਪਟਨੂਰਾ ਦਾ ਰਹਿਣ ਵਾਲਾ ਸੀ। ਮਿਲੀ ਜਾਣਕਾਰੀ ਅਨੁਸਾਰ ਨੌਜਵਾਨ ਰੋਜ਼ੀ ਰੋਟੀ ਦੇ ਲਈ ਲਗਭਗ ਚੌਦਾਂ ਸਾਲ ਪਹਿਲਾਂ ਯਾਨੀ ਕਿ ਸਾਲ ਦੋ ਹਜ਼ਾਰ ਨੌਂ ਦੇ ਵਿੱਚ ਵਿਦੇਸ਼ ਗਿਆ ਸੀ। ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਬਾਹਰੋਂ ਉਹਨਾਂ ਦੇ ਜਵਾਈ ਦਾ ਫੋਨ ਆਉਂਦਾ ਹੈ। ਉਸਨੇ ਦੱਸਿਆ ਕਿ ਸੁਖਵਿੰਦਰ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ। ਪਰਿਵਾਰ ਨੇ ਸਰਕਾਰ ਤੋਂ ਮੰਗ ਕੀਤੀ ਕਿ ਉਹਨਾਂ ਦੇ ਪੁੱਤ ਦੀ ਲਾਸ਼ ਨੂੰ ਜਲਦ ਤੋਂ ਜਲਦ ਪੰਜਾਬ ਭੇਜਿਆ ਜਾਵੇ ਤਾਂ ਜੋ ਆਪਣੇ ਪੁੱਤ ਦਾ ਰੀਤੀ ਰਿਵਾਜ਼ਾਂ ਦੇ ਨਾਲ ਸੰਸਕਾਰ ਕਰ ਸਕਣ।
ਮੇਰਾ ਗੁਰਪ੍ਰੀਤ ਸਿੰਘ ਨਾਮ ਅਤੇ ਘਟਨਾ ਦੇਖੋ ਇਸ ਤਰ੍ਹਾਂ ਹੋਈ ਵੀ ਸਾਡਾ ਲੜਕਾ ਸੁਖਵਿੰਦਰ ਸਿੰਘ ਜੋ ਕਿ ਅਮਰੀਕਾ ਦੋ ਹਜ਼ਾਰ ਨੌ ਵਿੱਚ ਗਏ, ਦੋ ਹਜ਼ਾਰ ਨੌ ਵਿੱਚ ਗਿਆ ਸੀਗਾ ਇੱਥੋਂ ਇੰਡੀਆ ਤੋਂ, ਅਤੇ ਤਕਰੀਬਨ ਕੱਲ੍ਹ ਦੀ ਇਹਨਾਂ ਨੂੰ ਮਾਤਾ ਪਿਤਾ ਨੂੰ ਆਈ ਖਬਰ, ਤਿੰਨ ਚਾਰ ਦਿਨ ਹੋ ਗਏ ਫੋਨ ਨਹੀਂ ਉਹਨੇ ਚੁੱਕਿਆ, ਕਾਲ ਕਰਦੇ ਰਹੇ ਆ।
ਇਹ ਕੀ ਘਟਨਾ ਹੋਈ ਸਾਰੀ? ਨੋ। ਹੂੰ।
ਅਤੇ ਕੱਲ੍ਹ ਇਹਨਾਂ ਨੂੰ ਨੌ ਵਜੇ ਇਹਨਾਂ ਦਾ ਬਾਹਰ ਜਵਾਈ ਸੀਗਾ, ਉਹਨਾਂ ਦੀ ਕਾਲ ਆਈ ਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਲੜਕੇ ਦੀ ਐਕਸੀਡੈਂਟ ਹੋ ਗਿਆ ਵਾ, ਕੋਈ ਕੋਈ ਰਸਤੇ 'ਚ ਜਾਂਦੇ ਕੋਈ ਟਰੱਕ ਵਾਲਾ ਕੋਈ ਜਾਂ ਕੋਈ ਪਤਾ ਨਹੀਂ ਸ਼ੋਅਰ ਨਹੀਂ ਹੈਗਾ, ਕੋਈ ਫੈਂਟ ਮਾਰ ਗਿਆ ਵਾ। ਅਤੇ ਮੌਕੇ 'ਤੇ ਉੱਤੇ ਫਿਰ ਬਾਅਦ ਵਿੱਚ ਥੋੜ੍ਹੇ ਪੁਲਿਸ ਡਿਪਾਰਟਮੈਂਟ ਨੇ ਆਪਣੇ ਕਬਜ਼ੇ ਵਿੱਚ ਲਈ ਆ ਮੁੰਡੇ ਦੀ ਡੈੱਡ ਬੋਡੀ, ਅਤੇ ਉਹਨੇ ਫੋਨ ਕੀਤਾ ਵਾ ਇਹਨਾਂ ਦੇ ਜਵਾਈ ਨੇ ਵੀ ਇਸ ਤਰ੍ਹਾਂ ਇਸ ਤਰ੍ਹਾਂ ਲੜਕਾ ਹੋ ਗਿਆ ਵਾ, ਡੈਥ ਹੋ ਚੁੱਕੀ ਉਹਦੀ।
ਤੇ ਹੁਣ ਮੰਗ ਕੀ ਕੀਤੀ ਤੁਸੀਂ?
ਮੰਗ ਸਾਡੀ ਦੇਖੋ ਜੀ ਇਹੀ ਆ ਵੀ ਸਾਡੀ ਪ੍ਰਸ਼ਾਸਨ ਤੋਂ ਮੰਗ ਵਾ ਕਿ ਚਾਹੇ ਤਾਂ ਇਹਨਾਂ ਦੇ ਮਾਤਾ ਪਿਤਾ ਨੂੰ ਵੀਜ਼ਾ ਦਿੱਤਾ ਜਾਵੇ ਉੱਧਰ, ਉਹਦਾ ਅੰਤਿਮ ਸੰਸਕਾਰ ਜੋ ਉੱਥੇ ਕੀਤਾ ਜਾ ਸਕੇ, ਅਤੇ ਜੇ ਨਹੀਂ ਤਾਂ ਫਿਰ ਉਹ ਦੂਸਰਾ ਉਹਦੀ ਡੈੱਡ ਬੋਡੀ ਜਿਹੜੀ ਆਪਣੀ ਇੱਥੇ ਸਾਨੂੰ ਇੰਡੀਆ ਭੇਜੀ ਜਾਵੇ, ਇਹੀ ਆਪਾਂ ਮੰਗ ਕਰਦੇ ਹਾਂ।
ਕੀ ਨਾਂ ਕੀ ਸੀ ਮੁੰਡੇ ਦਾ?
ਮੁੰਡੇ ਦਾ ਸੁਖਵਿੰਦਰ ਸੁਖਵਿੰਦਰ ਸਿੰਘ ਨਾਮ ਸੀਗਾ, ਸੋਨੂੰ ਕਹਿੰਦੇ ਹੁੰਦੇ ਇੱਥੇ ਪਿੰਡ ਵਿੱਚ ਸੋਨੂੰ ਸੋਨੂੰ।
ਠੀਕ।
ਅਤੇ ਬਾਕੀ ਹੁਣ ਅਸੀਂ ਤਾਂ ਇਹੀ ਕਰਦੇ ਹਾਂ ਵੀ ਜੇ ਬਾਹਰ ਕੋਈ ਉਹਦੀ ਕੋਈ ਮਦਦ ਕਰ ਸਕਦੀ ਹੈ, ਕੋਈ ਜਿਸ ਤਰ੍ਹਾਂ ਵੈਲਫੇਅਰ ਕੋਈ ਸੁਸਾਇਟੀ ਬਣੀ ਹੁੰਦੀ ਆ, ਜੇ ਉਹ ਲੜਕੇ ਥੋੜ੍ਹੇ ਬਹੁਤੇ ਕਰ ਸਕਦੇ ਮਦਦ ਤਾਂ ਥੋੜ੍ਹੀ ਬਹੁਤੀ ਪ੍ਰਸ਼ਾਸਨ ਨਾਲ ਬਾਹਰ ਦੀ ਨਾਲ ਡਿਪਾਰਟਮੈਂਟ ਨਾਲ ਮੇਲ ਜੋਲ ਕਰਕੇ ਅਤੇ ਜੇ ਡੈੱਡ ਬੋਡੀ ਇੱਥੇ ਭੇਜੀ ਜਾ ਸਕੇ ਤਾਂ ਉਹ ਸਭ ਤੋਂ ਵਧੀਆ ਵਾ। ਮਾਤਾ ਪਿਤਾ ਵੀ ਅੰਤਿਮ ਦਰਸ਼ਨ ਮੁੰਡੇ ਦੇ ਬੱਚੇ ਦੇ ਚੌਦਾਂ ਸਾਲ ਹੋ ਗਏ ਬਾਹਰ ਗਏ ਨੂੰ, ਉਹਦੇ ਕਰ ਲੈਣ। ਅਤੇ ਘਰ ਦੇ ਹਾਲਾਤ ਵੀ ਇਸ ਤਰ੍ਹਾਂ ਹੀ ਆ ਥੋੜ੍ਹੇ ਜਿਹੇ।
ਤਿੰਨੇ ਬੱਚੇ ਬੋਲਦੇ ਨਹੀਂ ਹੈਗੇ।
ਤਿੰਨੇ ਬੱਚੇ, ਉਹ ਵੱਡਾ ਸਾਰਿਆਂ ਤੋਂ ਲੜਕਾ ਉਹ ਸੀਗਾ, ਉਹ ਬੋਲਦਾ ਹੀ, ਬਾਕੀ ਉਹਦਾ ਇੱਕ ਛੋਟਾ ਭਰਾ, ਇੱਕ ਛੋਟੀ ਸਿਸਟਰ ਆ, ਅਤੇ ਉਹ ਵੀ ਇਸ ਤਰ੍ਹਾਂ ਹੀ ਆ, ਬੋਲਦੇ ਹੈ ਨਹੀਂ ਗੇ, ਜਮਾਂਦਰੂ ਗੂੰਗੇ ਆ,
ਨੌ।
ਠੀਕ।
ਅਤੇ ਨੂੰਹ ਵੀ ਉਹਨਾਂ ਦੀ ਇਸ ਤਰ੍ਹਾਂ ਹੀ ਬੋਲਦੀ ਨਹੀਂ।
ਠੀਕ।
Subscribe to One India channel and never miss an update.